ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂਆਂ ਨੇ ਸੈਂਕੜੇ ਵਾਰ ਹੀ ਲਿਖਿਆ ਹੈ ਕਿ ਸਭ ਤੋਂ ਸੱਚਾ ਪ੍ਰੇਮ, ਕਿ ਸਭ ਤੋਂ ਸੱਚਾ ਪ੍ਰੇਮ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ, ਸਤਿਗੁਰੂ, ਸੰਤ ਸਾਧੂ, ਬ੍ਰਹਮ ਗਿਆਨੀ ਨਾਲ ਹੀ ਕੀਤਾ ਜਾਂਦਾ ਹੈ। ਸਾਡੇ ਗੁਰੂਆਂ ਨੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਸੱਚੇ ਪ੍ਰੇਮ ਦੀ ਜੋ ਰੀਤ ਹੈ, ਕਿ ਸੱਚੇ ਪ੍ਰੇਮ ਦੀ ਜੋ ਰੀਤ ਹੈ, ਉਹ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ, ਉਹ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਹੀ ਨਿਭਾਉਂਦਾ ਹੈ। ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਸੱਚੇ ਪ੍ਰੇਮ ਦੀ ਜੋ ਰੀਤ ਹੈ, ਉਹ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਹੀ ਨਿਭਾਉਂਦਾ ਹੈ। ਹੋਰ ਕੋਈ ਉਸ ਸੱਚੇ ਪ੍ਰੇਮ ਦੀ ਰੀਤ ਨੂੰ ਨਹੀਂ ਨਿਭਾ ਸਕਦਾ। ਇਸ ਕਰਕੇ ਜੇਕਰ ਅਸੀਂ ਕਿਸੇ ਦੇ ਨਾਲ ਪ੍ਰੀਤ ਪਾਉਣੀ ਹੈ, ਇਸ ਕਰਕੇ ਜੇਕਰ ਅਸੀਂ ਕਿਸੇ ਦੇ ਨਾਲ ਪ੍ਰੀਤ ਪਾਉਣੀ ਚਾਹੁੰਦੇ ਹਾਂ, ਤਾਂ ਉਹ ਸੱਚੀ ਪ੍ਰੀਤ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ, ਸਤਿਗੁਰੂ, ਪੂਰਨ ਸੰਤ ਸਾਧੂ ਦੇ ਨਾਲ ਹੀ ਪਾਉਣੀ ਚਾਹੀਦੀ ਹੈ। ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਨ ਗੁਰੂ, ਸਤਿਗੁਰੂ, ਸੰਤ ਸਾਧੂ ਹੁੰਦਾ ਹੈ, ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ, ਸਤਿਗੁਰੂ, ਪੂਰਾ ਸੰਤ ਸਾਧੂ ਹੁੰਦਾ ਹੈ, ਉਹ ਸਾਡੇ ਆਖਰੀ ਸਵਾਸ ਤੱਕ, ਉਹ ਸਾਡੇ ਆਖਰੀ ਸਵਾਸ ਤੱਕ ਉਸ ਸੱਚੀ ਪ੍ਰੀਤ ਨੂੰ ਨਿਭਾਉਂਦਾ ਹੈ। ਇਸ ਸੰਸਾਰ ਦੇ ਵਿੱਚ, ਇਸ ਸੰਸਾਰ ਦੇ ਮਤਲਬੀ ਤੇ ਸਵਾਰਥੀ ਲੋਕ ਕਸਮਾਂ ਖਾ ਖਾ ਕੇ, ਕਸਮਾਂ ਖਾ ਖਾ ਕੇ ਪਾਈਆਂ ਹੋਈਆਂ ਪ੍ਰੀਤੀਆਂ ਨੂੰ ਵਿੱਚੇ ਹੀ ਛੱਡ ਜਾਂਦੇ ਹਨ, ਭਾਵ ਅੱਧ ਵਿਚਾਲੇ ਹੀ ਧੋਖਾ ਦੇ ਜਾਂਦੇ ਹਨ। ਇਹ ਗੱਲ ਸਾਨੂੰ ਸੰਸਾਰ ਦੇ ਵਿੱਚ, ਇਹ ਗੱਲ ਸਾਨੂੰ ਸੰਸਾਰ ਦੇ ਵਿੱਚ ਅੱਜ ਆਮ ਹੀ ਵੇਖਣ ਨੂੰ ਮਿਲਦੀ ਹੈ। 89 ਅੰਗ, 80 9 99 ਅੰਗ ਤੇ, 80 9 99 ਅੰਗ ਤੇ ਸ੍ਰੀ ਗੁਰੂ ਅੰਗਦ ਦੇਵ ਜੀ ਲਿਖਦੇ ਹਨ, ਜੋ ਸਿਰ ਸਾਈਂ ਨਾ ਨਿਵੇ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਦੀਜੇ ਡਾਰ। ਸਾਈਂ ਪੂਰੇ ਗੁਰੂ ਨੂੰ ਕਹਿੰਦੇ ਹਨ, ਸਾਈਂ ਪੂਰੇ ਗੁਰੂ ਨੂੰ ਕਹਿੰਦੇ ਹਨ। ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਦੀਜੇ ਡਾਰ। ਗੁਰੂ ਅੰਗਦ ਦੇਵ ਜੀ ਕਹਿੰਦੇ ਹਨ ਕਿ ਜੋ ਸਿਰ ਇੱਕ ਪੂਰੇ ਗੁਰੂ ਦੇ ਅੱਗੇ ਨਹੀਂ ਝੁਕਦਾ, ਉਸ ਸਿਰ ਨੂੰ ਤਾਂ ਕੱਟ ਕੇ ਸੁੱਟ ਦੇਣਾ ਚਾਹੀਦਾ ਹੈ। ਨਾਨਕ ਜਿਸ ਪਿੰਜਰ ਮੇਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਨਾਨਕ ਜਿਸ ਪਿੰਜਰ ਮੇਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਗੁਰੂ ਅੰਗਦ ਦੇਵ ਜੀ ਕਹਿੰਦੇ ਹਨ ਕਿ ਜਿਸ ਸਰੀਰ ਦੇ ਵਿੱਚ ਇੱਕ ਪੂਰੇ ਗੁਰੂ ਦਾ ਪਿਆਰ ਨਹੀਂ ਹੈ, ਕਿ ਜਿਸ ਸਰੀਰ ਦੇ ਅੰਦਰ, ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦਾ ਪਿਆਰ ਨਹੀਂ ਹੈ, ਪ੍ਰੀਤੀ ਨਹੀਂ ਹੈ, ਸੋ ਪਿੰਜਰ ਲੈ ਜਾਰ, ਉਸ ਸਰੀਰ ਨੂੰ ਤਾਂ ਅੱਗ ਵਿੱਚ ਸੁੱਟ ਕੇ ਸਾੜ ਦੇਣਾ ਚਾਹੀਦਾ ਹੈ। ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਦੀਜੇ ਡਾਰ। ਨਾਨਕ ਜਿਸ ਪਿੰਜਰ ਮੇਂ ਬਿਰਹਾ ਨਹੀਂ, ਬਿਰਹਾ ਪ੍ਰੇਮ ਨੂੰ ਕਹਿੰਦੇ ਹਨ, ਤੜਫ ਨੂੰ ਕਹਿੰਦੇ ਹਨ। ਨਾਨਕ ਜਿਸ ਪਿੰਜਰ ਮੇਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਗੁਰੂ ਅੰਗਦ ਦੇਵ ਜੀ ਕਹਿੰਦੇ ਹਨ ਕਿ ਜਿਸ ਸਰੀਰ ਦੇ ਅੰਦਰ ਅਜੇ ਤੱਕ ਇੱਕ ਪੂਰੇ ਗੁਰੂ, ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੇ ਬਾਰੇ ਕੋਈ ਪ੍ਰੇਮ ਹੀ ਪੈਦਾ ਨਹੀਂ ਹੋਇਆ, ਉਸ ਸਰੀਰ ਨੂੰ ਤਾਂ, ਉਸ ਸਿਰ ਨੂੰ ਤਾਂ ਅੱਗ ਦੇ ਵਿੱਚ ਸਾੜ ਦੇਣਾ ਚਾਹੀਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਭਰਾ ਨਹੀਂ ਜੋ ਭਾਵੋਂ ਸੇ, ਭਰਾ ਨਹੀਂ ਜੋ ਭਾਵੋਂ ਸੇ ਬਹਿਤੀ ਜਿਸਮੇਂ ਰਸ ਧਾਰ ਨਹੀਂ, वो हिरदा नहीं पत्थर है जिसमें गुरु का प्यार नहीं। ਭਰਾ ਨਹੀਂ ਜੋ ਭਾਵੋਂ ਸੇ ਬਹਿਤੀ ਜਿਸਮੇਂ ਰਸ ਧਾਰ ਨਹੀਂ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਇੱਕ ਪੂਰੇ ਗੁਰੂ ਦੇ ਪ੍ਰੇਮ ਦੇ ਨਾਲ ਭਰਿਆ ਨਹੀਂ ਹੈ ਤੇ ਜਿਸ ਦੇ ਅੰਦਰੋਂ ਅਜੇ ਤੱਕ ਪ੍ਰੇਮ, ਜਿਸ ਦੇ ਅੰਦਰ ਅਜੇ ਤੱਕ ਇੱਕ ਪੂਰੇ ਦੇ ਗੁਰੂ ਦੇ ਬਾਰੇ ਪ੍ਰੇਮ ਦੀ ਕੋਈ ਰਸ ਧਾਰ ਹੀ ਪੈਦਾ ਨਹੀਂ ਹੋਈ, ਉਹ ਹਿਰਦਾ ਪੱਥਰ, ਉਹ ਹਿਰਦਾ ਨਹੀਂ, वो हिरदा नहीं पत्थर है जिसमें गुरु का प्यार नहीं। भरा नहीं जो भावों में बहती जिसमें रस धार नहीं, वो हिरदा नहीं पत्थर है जिसमें गुरु का प्यार नहीं। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਪ੍ਰੇਮ ਦੇ ਨਾਲ, ਕਿ ਜੋ ਇਨਸਾਨ, ਜਿਸ ਇਨਸਾਨ ਦਾ ਹਿਰਦਾ ਅਜੇ ਤੱਕ ਇੱਕ ਪੂਰੇ ਗੁਰੂ ਦੇ ਪ੍ਰੇਮ ਦੇ ਨਾਲ ਨਹੀਂ ਭਰਿਆ ਤੇ ਜਿਸ ਦੇ ਅੰਦਰੋਂ ਉਸ ਪ੍ਰੇਮ ਰਸ ਦੀ ਧਾਰ ਅਜੇ ਤੱਕ ਪੈਦਾ ਨਹੀਂ ਹੋਈ, ਉਸ ਇਨਸਾਨ ਦਾ ਜੋ ਹਿਰਦਾ ਹੈ ਉਹ ਹਿਰਦਾ ਨਹੀਂ ਹੈ। ਉਸ ਇਨਸਾਨ ਦਾ ਹਿਰਦਾ ਇੱਕ ਪੱਥਰ ਹੈ ਜਿਸ ਦੇ ਵਿੱਚ ਅਜੇ ਤੱਕ ਗੁਰੂ ਦਾ ਪਿਆਰ ਪੈਦਾ ਹੀ ਨਹੀਂ ਹੋਇਆ ਹੈ। ਪ੍ਰੇਮ ਪ੍ਰੇਮ, ਅੱਗੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਪ੍ਰੇਮ ਪ੍ਰੇਮ ਸਭ ਕੋ ਕਹੇ, ਪ੍ਰੇਮ ਨਾ ਚੀਨੇ ਕੋਏ। ਚੀਨੇ ਤੋਂ ਭਾਵ ਹੁੰਦਾ ਹੈ ਪ੍ਰੇਮ ਨੂੰ ਜਾਣਨਾ। ਚੀਨੇ ਤੋਂ ਭਾਵ ਹੁੰਦਾ ਹੈ ਪ੍ਰੇਮ ਨੂੰ ਜਾਣਨਾ। ਪ੍ਰੇਮ ਪ੍ਰੇਮ ਸਭ ਕੋ ਕਹੇ, ਪ੍ਰੇਮ ਨਾ ਚੀਨੇ ਕੋਏ। ਕਿ ਅੱਜ ਸੰਸਾਰ ਦੇ ਵਿੱਚ ਪ੍ਰੇਮ ਦੀਆਂ ਗੱਲਾਂ ਤਾਂ ਬਹੁਤ ਲੋਕ ਕਰਦੇ ਹਨ, ਪਰ ਪ੍ਰੇਮ ਨੂੰ ਲੋਕੀ ਜਾਣਦੇ ਨਹੀਂ ਹਨ ਕਿ ਅਸਲੀ ਪ੍ਰੇਮ ਕਿੱਥੇ ਕੀਤਾ ਜਾਂਦਾ ਹੈ। ਪ੍ਰੇਮ ਪ੍ਰੇਮ ਸਭ ਕੋ ਕਹੇ, ਪ੍ਰੇਮ ਨਾ ਚੀਨੇ ਕੋਏ, ਆਠ ਪਹਿਰ ਭੀਨਾ ਰਹੇ, ਪ੍ਰੇਮ ਕਹਾਵੇ ਸੋਏ। ਪ੍ਰੇਮ ਪ੍ਰੇਮ ਸਭ ਕੋ ਕਹੇ, ਪ੍ਰੇਮ ਨਾ ਚੀਨੇ ਕੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅੱਜ ਸੰਸਾਰ ਦੇ ਵਿੱਚ ਪ੍ਰੇਮ ਦੀਆਂ ਗੱਲਾਂ ਤਾਂ ਸਾਰੇ ਹੀ ਕਰੀ ਜਾਂਦੇ ਹਨ, ਪਰ ਅਸਲੀ ਪ੍ਰੇਮ ਨੂੰ ਨਹੀਂ ਜਾਣਦੇ ਕਿ ਅਸਲੀ ਪ੍ਰੇਮ ਕਿਸ ਦੇ ਨਾਲ ਕੀਤਾ ਜਾਂਦਾ ਹੈ। ਅਸਲੀ ਪ੍ਰੇਮ ਇੱਕ ਪੂਰੇ ਗੁਰੂ ਦੇ ਨਾਲ ਹੀ ਕੀਤਾ ਜਾਂਦਾ ਹੈ। ਆਠ ਪਹਿਰ ਝੀਨਾ ਰਹੇ, ਆਠ ਪਹਿਰ ਭੀਨਾ ਰਹੇ, ਆਠ ਪਹਿਰ ਭੀਨਾ ਰਹੇ, ਪ੍ਰੇਮ ਕਹਾਵੇ ਸੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਸਲੀ ਪ੍ਰੇਮ ਤਾਂ ਉਹ ਹੈ ਜੋ ਅੱਠੇ ਪਹਿਰ ਹੀ ਆਪਣੇ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜਿਆ ਰਹੇ। ਅੱਗੇ ਸਾਡੇ ਗੁਰੂ ਸਾਹਿਬ ਸੰਤ ਕਬੀਰ ਜੀ ਲਿਖਦੇ ਹਨ, ਅੱਗੇ ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਉਸ ਪ੍ਰੇਮ ਦੇ ਬਾਰੇ ਸਮਝਾਉਂਦੇ ਹਨ, ਜੈਸੀ ਪ੍ਰੀਤ ਕੁਟੰਬ ਸੇ ਤੈਸੋ ਗੁਰ ਸੇ ਹੋਏ। ਜੈਸੀ ਪ੍ਰੀਤ ਕੁਟੰਬ ਸੇ, ਕੁਟੰਬ ਪਰਿਵਾਰ ਨੂੰ ਕਹਿੰਦੇ ਹਨ, ਬੱਚਿਆਂ ਨੂੰ ਕਹਿੰਦੇ ਹਨ। ਜੈਸੀ ਪ੍ਰੀਤ ਕੁਟੰਬ ਸੇ ਤੈਸੋ ਗੁਰੂ ਸੇ ਹੋਏ, ਕਹੇ ਕਬੀਰ ਤਾਂ ਦਾਸ ਕੋ ਪੱਲਾ ਨਾ ਪਕੜੇ ਕੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੈਸੀ ਪ੍ਰੀਤ, ਜਿਸ ਤਰ੍ਹਾਂ ਦੀ ਪ੍ਰੀਤ ਤੂੰ ਆਪਣੇ ਪਰਿਵਾਰ ਦੇ ਨਾਲ ਕਰਦਾ ਹੈ, ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਨਾਲ ਕਰਦਾ ਹੈ, ਤੂੰ ਐਸੀ ਪ੍ਰੀਤ ਇੱਕ ਪੂਰੇ ਪੂਰੇ ਗੁਰੂ ਦੇ ਨਾਲ ਪਾ ਕੇ ਦੇਖ। ਤੂੰ ਐਸੀ ਪ੍ਰੀਤ ਇੱਕ ਪੂਰੇ ਪੂਰੇ ਗੁਰੂ ਦੇ ਨਾਲ ਪਾ। ਜੈਸੀ ਪ੍ਰੀਤ ਕੁਟੰਬ ਸੇ ਤੈਸੋ ਗੁਰੂ ਸੇ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਜਿਸ ਤਰ੍ਹਾਂ ਦੀ ਪ੍ਰੀਤ ਆਪਣੇ ਪਰਿਵਾਰ ਦੇ ਨਾਲ ਤੇ ਆਪਣੇ ਬੱਚਿਆਂ ਦੇ ਨਾਲ ਕਰਦਾ ਹੈ, ਤੂੰ ਉਸ ਤਰ੍ਹਾਂ ਦੀ ਪ੍ਰੀਤ ਇੱਕ ਪੂਰੇ ਗੁਰੂ ਦੇ ਨਾਲ ਪਾ ਕੇ ਵੀ ਵੇਖ। ਕਹੇ ਕਬੀਰ ਤਾਂ ਦਾਸ ਕੋ ਪੱਲਾ ਨਾ ਪਕੜੇ ਕੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਜਦੋਂ ਤੂੰ ਐਸੀ ਪ੍ਰੀਤ, ਜਿਹੋ ਜਿਹੀ ਪ੍ਰੀਤ ਤੂੰ ਆਪਣੇ ਕੁਟੰਬ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਕਰਦਾ ਹੈ, ਜਦੋਂ ਇਹੋ ਜਿਹੀ ਪ੍ਰੀਤ ਤੂੰ ਇੱਕ ਪੂਰੇ ਗੁਰੂ ਦੇ ਨਾਲ ਪਾਵੇਂਗਾ ਤੇ ਤੇਰਾ ਕੋਈ ਵੀ ਪੱਲਾ ਨਹੀਂ ਪਕੜ ਸਕਦਾ, ਭਾਵ ਤੇਰਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ, ਭਾਵ ਤੇਰੇ ਫਿਰ ਸਾਰੇ ਕੰਮ ਹੀ ਰਾਸ ਹੋਣੇ ਸ਼ੁਰੂ ਹੋ ਜਾਣਗੇ। 808 ਅੰਗ ਤੇ 808 ਅੰਗ ਤੇ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵੱਡ ਭਾਗਾ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੀ, ਨਾ ਲਾਗੇ ਦਾਗਾ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵਡਭਾਗਾ। ਇਸ ਸ਼ਬਦ ਦੇ ਵਿੱਚ ਜਿਸ ਲਾਲ ਰੰਗ ਦੀ ਸਾਡੇ ਗੁਰੂਆਂ ਨੇ ਗੱਲ ਕੀਤੀ ਹੈ, ਉਹ ਲਾਲ ਰੰਗ ਸਾਡੇ ਸਰੀਰ ਨੂੰ ਕਿਤੋਂ ਬਾਹਰੋਂ ਨਹੀਂ ਲੱਗਦਾ ਹੈ। ਉਹ ਲਾਲ ਰੰਗ ਸਾਡੇ ਸਰੀਰ ਨੂੰ ਕਿਤੋਂ ਬਾਹਰੋਂ ਨਹੀਂ ਲੱਗਦਾ ਹੈ। ਉਹ ਲਾਲ ਰੰਗ ਸਾਡੇ ਸਰੀਰ ਦੇ ਇੱਕ ਪੂਰੇ ਗੁਰੂ ਦੇ ਦੁਆਰਾ ਸਾਡੇ ਅੰਦਰ ਲੱਗਦਾ ਹੈ। ਜਦੋਂ ਇੱਕ ਪੂਰਾ ਗੁਰੂ, ਸਤਿਗੁਰੂ, ਸੰਤ, ਸਾਧੂ, ਬ੍ਰਹਮ ਗਿਆਨੀ ਸਾਡੇ ਮੱਥੇ ਦੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਤਾਂ ਉਹ ਸਾਡੇ ਘਟ ਦੇ ਅੰਦਰ ਹੀ ਉਸ ਪ੍ਰਕਾਸ਼ ਨੂੰ, ਉਸ ਜੋਤ ਨੂੰ ਪ੍ਰਗਟ ਕਰ ਦਿੰਦਾ ਹੈ, ਜਿਸ ਜੋਤ ਦਾ ਰੰਗ ਕਈ ਤਰ੍ਹਾਂ ਦਾ ਹੈ। ਜਿਸ ਪ੍ਰਕਾਸ਼ ਦਾ ਰੰਗ ਲਾਲ ਵੀ ਹੈ, ਖੱਟਾ ਵੀ ਹੈ, ਚਿੱਟਾ ਵੀ ਹੈ, ਭਾਵ ਉਸ ਪ੍ਰਕਾਸ਼ ਦਾ ਰੰਗ ਅਨੇਕਾਂ ਤਰ੍ਹਾਂ ਦਾ ਰੰਗ ਹੈ। ਜਦੋਂ ਇੱਕ ਪੂਰਾ ਗੁਰੂ ਸਾਡੇ ਮੱਥੇ ਦੇ ਉੱਤੇ ਹੱਥ ਧਰ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਤਾਂ ਉਹ ਸਾਡੇ ਘਟ ਦੇ ਅੰਦਰ, ਸਾਡੇ ਮਸਤਕ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਰੰਗਾਂ ਨੂੰ ਪੈਦਾ ਕਰ ਦਿੰਦਾ ਹੈ, ਪ੍ਰਗਟ ਕਰ ਦਿੰਦਾ ਹੈ। ਇਸ ਨੂੰ ਲਾਲ ਰੰਗ ਕਹਿੰਦੇ ਹਨ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵਡਭਾਗਾ। ਤੇ ਜਦੋਂ ਸਾਡੇ ਘਟ ਦੇ ਅੰਦਰ, ਸਾਡੇ ਮਸਤਕ ਦੇ ਵਿੱਚ ਉਹ ਲਾਲ ਰੰਗ ਪ੍ਰਗਟ ਹੋ ਜਾਂਦਾ ਹੈ ਤੇ ਸਾਡਾ ਜੀਵਨ ਆਨੰਦ ਦੇ ਨਾਲ ਭਰ ਜਾਂਦਾ ਹੈ। ਤੇ ਜਿਸ ਨੂੰ ਉਹ ਲਾਲ ਰੰਗ ਲੱਗ ਜਾਂਦਾ ਹੈ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਇਨਸਾਨ ਬਹੁਤ ਹੀ, ਬਹੁਤ ਹੀ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵਡਭਾਗਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਤਾਂ ਸਾਡੇ ਮਸਤਕ ਦੇ ਵਿੱਚ ਫਿਰ ਅਨੇਕਾਂ ਤਰ੍ਹਾਂ ਦੇ ਹੀ ਰੰਗ ਫੁੱਟਣੇ, ਫਿਰ ਸਾਡੇ ਮਸਤਕ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਹੀ ਹਰੇ, ਲਾਲ, ਪੀਲੇ, ਗੁਲਾਬੀ, ਹਰੇ, ਲਾਲ, ਪੀਲੇ, ਗੁਲਾਬੀ ਆਦਿ ਅਨੇਕਾਂ ਤਰ੍ਹਾਂ ਦੇ ਹੀ ਰੰਗ ਫੁੱਟਣੇ ਸ਼ੁਰੂ ਹੋ ਜਾਂਦੇ ਹਨ, ਜਿਸ ਕਰਕੇ ਸਾਡਾ ਜੀਵਨ ਆਨੰਦ ਦੇ ਨਾਲ ਭਰ ਜਾਂਦਾ ਹੈ। ਉਹ ਰੰਗ, ਉਹ ਲਾਲ, ਪੀਲੇ, ਹਰੇ, ਅਨੇਕਾਂ ਤਰ੍ਹਾਂ ਦੇ ਰੰਗ ਸਾਡੇ ਮਸਤਕ ਤੋਂ ਲੈ ਕੇ ਸਾਡੇ ਸਰੀਰ ਦੇ ਵਿੱਚ ਵੀ ਹੌਲੀ ਹੌਲੀ ਫੁੱਟਣੇ ਸ਼ੁਰੂ ਹੋ ਜਾਂਦੇ ਹਨ। ਜਿਸ ਕਰਕੇ ਜਦੋਂ ਇੱਕ ਇਨਸਾਨ ਨੂੰ ਬ੍ਰਹਮ ਗਿਆਨ ਮਿਲਦਾ ਹੈ ਤਾਂ ਉਹ ਇਨਸਾਨ ਫਿਰ ਆਨੰਦ ਦੇ ਨਾਲ ਭਰ ਜਾਂਦਾ ਹੈ ਤੇ ਉਹ ਇਨਸਾਨ ਉੱਚੀ ਉੱਚੀ ਰੌਲਾ ਵੀ ਪਾਉਂਦਾ ਹੈ ਕਿ ਮੈਨੂੰ ਮੇਰੇ ਘਟ ਦੇ ਅੰਦਰ ਹੀ ਮੇਰੇ ਗੁਰੂ ਨੇ ਦਰਸ਼ਨ ਕਰਾ ਦਿੱਤੇ ਹਨ, ਕਿ ਮੈਨੂੰ ਮੇਰੇ ਘਟ ਦੇ ਅੰਦਰ ਹੀ ਮੇਰੇ ਗੁਰੂ ਨੇ ਕਈ ਰੰਗਾਂ ਦੇ ਵਿੱਚ ਈਸ਼ਵਰ ਦੇ ਦਰਸ਼ਨ ਕਰਾ ਦਿੱਤੇ ਹਨ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵਡ ਭਾਗਾ, ਮੈਲਾ ਕਦੀ ਨਾ ਹੋਵੀ ਨਾ ਲਾਗੇ ਦਾਗਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਦੇ ਘਟ ਦੇ ਅੰਦਰ ਇੱਕ ਪੂਰੇ ਗੁਰੂ ਦੇ ਦੁਆਰਾ ਉਹ ਲਾਲ ਰੰਗ ਲੱਗ ਜਾਂਦਾ ਹੈ, ਉਹ ਅਨੇਕਾਂ ਤਰ੍ਹਾਂ ਦਾ ਹਰਾ, ਪੀਲਾ, ਲਾਲ ਰੰਗ ਲੱਗ ਜਾਂਦਾ ਹੈ, ਉਹ ਫਿਰ ਮੈਲਾ ਕਦੇ ਵੀ ਨਹੀਂ ਹੁੰਦਾ ਹੈ। ਉਹ ਰੰਗ ਫਿਰ ਕਦੇ ਵੀ ਮੈਲਾ ਨਹੀਂ ਹੁੰਦਾ ਹੈ ਤੇ ਨਾ ਹੀ ਉਸ ਰੰਗ ਨੂੰ ਪਾਣੀ, ਸਾਬਣ ਆਦਿ ਦੇ ਨਾਲ ਧੋਤਾ ਜਾਂਦਾ ਹੈ। ਲਾਲ ਰੰਗ ਤਿਸ ਕੋ ਹੈ ਲਾਗਾ, ਜਿਸ ਕੇ ਵੱਡ ਭਾਗਾ, ਤੇ ਉਹ ਇਨਸਾਨ ਬਹੁਤ ਹੀ ਬਹੁਤ ਹੀ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਲਾਲ ਰੰਗ ਤਿਸ ਕੋ ਲਾਗਾ, ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਉਹ ਫਿਰ ਲਾਲ ਰੰਗ ਜੋ ਸਾਡੇ ਅੰਦਰ ਲੱਗਿਆ ਹੁੰਦਾ ਹੈ, ਜੋ ਇੱਕ ਗੁਰੂ ਦੇ ਦੁਆਰਾ ਸਾਡੇ ਅੰਦਰ ਲੱਗਿਆ ਹੁੰਦਾ ਹੈ, ਉਹ ਫਿਰ ਕਿਸੇ ਵੀ ਸਾਬਣ ਦੇ ਨਾਲ ਲਹਿੰਦਾ ਨਹੀਂ ਹੈ। ਉਹ ਰੰਗ ਜਿਵੇਂ ਜਿਵੇਂ ਅਸੀਂ ਇੱਕ ਪੂਰੇ ਗੁਰੂ ਦੀ, ਉਹ ਰੰਗ ਜਿਵੇਂ ਜਿਵੇਂ ਅਸੀਂ ਉਸ ਪੂਰੇ ਗੁਰੂ ਦੀ ਸੇਵਾ ਕਰਦੇ ਹਾਂ, ਸਾਧਨਾ ਕਰਦੇ ਹਾਂ, ਸਿਮਰਨ ਕਰਦੇ ਹਾਂ ਤੇ ਉਸ ਨਾਮ ਦਾ ਪ੍ਰਚਾਰ ਕਰਦੇ ਹਾਂ, ਤਾਂ ਉਹ ਲਾਲ ਰੰਗ, ਉਹ ਹਰਾ ਰੰਗ, ਉਹ ਪੀਲਾ ਰੰਗ, ਉਹ ਗੁਲਾਬੀ ਰੰਗ ਹੋਰ ਵੀ ਵੱਧਦਾ ਹੀ ਵੱਧਦਾ ਹੀ ਜਾਂਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 720 ਅੰਗ ਤੇ ਲਿਖਦੇ ਹਨ, ਸੋ ਜਪ ਸੋ ਜਪ ਸੋ ਤਪ ਸਾ ਵਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ, ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇੱਕ ਖਿਨ ਮੈਂ ਵਿਸਰ ਸਭ ਜਾਏ। ਸੋ ਜਪ ਸੋ ਤਪ ਸਾ ਵਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਪੰਜਵੇਂ ਪਾਤਸ਼ਾਹ ਜੀ 720 ਅੰਗ ਤੇ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜਦੋਂ ਅਸੀਂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਦੇ ਹਾਂ, ਤਾਂ ਉਹ ਪੂਰਾ ਗੁਰੂ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਤੇ ਜਦੋਂ ਅਸੀਂ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਹੀ ਦੇਖ ਲੈਂਦੇ ਹਾਂ, ਤਾਂ ਸਾਡੀ ਉਸ ਹਰੀ ਦੇ ਨਾਲ ਗੂੜ੍ਹੀ ਪ੍ਰੀਤੀ ਪੈ ਜਾਂਦੀ ਹੈ। ਤੇ ਜਦੋਂ ਸਾਡੀ ਉਸ ਹਰੀ ਦੇ ਨਾਲ ਸਾਡੇ ਘਟ ਦੇ ਅੰਦਰ ਹੀ ਗੂੜ੍ਹੀ ਪ੍ਰੀਤੀ ਪੈ ਜਾਂਦੀ ਹੈ, ਤਾਂ ਸਾਨੂੰ ਫਿਰ ਕਿਸੇ ਵੀ ਜਪ, ਤਪ, ਵਰਤ, ਪੂਜਾ ਆਦਿ ਰੱਖਣ ਦੀ ਕੋਈ ਵੀ ਲੋੜ ਨਹੀਂ ਰਹਿੰਦੀ ਹੈ। ਭਾਵ ਫਿਰ ਸਭ ਤਰ੍ਹਾਂ ਦੇ ਜਪ, ਤਪ, ਵਰਤ, ਪੂਜਾ ਆਦਿ ਖਤਮ ਹੋ ਜਾਂਦੇ ਹਨ, ਕਿਉਂਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਕੇ ਸਾਡੇ ਅੰਦਰੋਂ ਹੀ ਉਹ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਸਾਨੂੰ ਉਹ ਸੱਚੇ ਨਾਮ ਦੇ ਨਾਲ ਜੋੜ ਦਿੰਦਾ ਹੈ, ਜਿਸ ਕਰਕੇ ਸਾਡੇ ਜੋ ਬਾਹਰੀ ਜਪ, ਤਪ, ਕਰਮ ਕਾਂਡ, ਵਰਤ, ਪੂਜਾ ਹੁੰਦੇ ਹਨ, ਉਹ ਸਾਰੇ ਹੀ ਖਤਮ ਹੋ ਜਾਂਦੇ ਹਨ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇੱਕ ਖਿਨ ਮੈਂ ਵਿਸਰ ਸਭ ਜਾਏ। ਸਾਡੇ ਗੁਰੂ ਸਾਹਿਬ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਸ ਹਰੀ ਦੀ ਪ੍ਰੀਤੀ ਤੋਂ ਬਿਨਾਂ ਅਸੀਂ ਸੰਸਾਰ ਦੇ ਵਿੱਚ ਜਿੰਨੀਆਂ ਵੀ ਪ੍ਰੀਤੀਆਂ ਪਾਉਂਦੇ ਹਾਂ, ਉਹ ਸਾਰੀਆਂ ਦੀਆਂ ਸਾਰੀਆਂ ਪ੍ਰੀਤੀਆਂ ਹੀ ਬਿਲਕੁਲ ਹੀ ਝੂਠੀਆਂ ਹਨ। ਉਹ ਸਵਾਰਥੀ ਪ੍ਰੇਮ ਹੈ। ਬਿਨ ਹਰ ਪ੍ਰੀਤ ਹਰ ਪ੍ਰੀਤ ਸਭ ਝੂਠੀ, ਇੱਕ ਖਿਨ ਮੈਂ ਵਿਸਰ ਸਭ ਜਾਏ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖ ਕੇ ਜਦੋਂ ਅਸੀਂ ਉਸ ਈਸ਼ਵਰ ਦੇ ਨਾਲ ਪ੍ਰੀਤੀ ਪਾਉਂਦੇ ਹਾਂ ਤੇ ਅਸੀਂ ਬਿਨ ਹਰ ਪ੍ਰੀਤ ਤੇ ਉਸ ਹਰੀ ਦੀ ਪ੍ਰੀਤੀ ਤੋਂ ਬਿਨਾਂ ਅਸੀਂ ਜੋ ਬਾਹਰ ਪ੍ਰੀਤੀਆਂ ਪਾਉਂਦੇ ਹਾਂ, ਉਸ ਹਰੀ ਦੀ ਪ੍ਰੀਤੀ ਤੋਂ ਬਿਨਾਂ ਅਸੀਂ ਜੋ ਸੰਸਾਰ ਦੇ ਵਿੱਚ ਹੋਰ ਪ੍ਰੀਤੀਆਂ ਪਾਉਂਦੇ ਹਾਂ, ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਉਹ ਸਾਰੀਆਂ ਦੀਆਂ ਸਾਰੀਆਂ ਪ੍ਰੀਤੀਆਂ ਹੀ ਬਿਲਕੁਲ ਹੀ ਝੂਠੀਆਂ ਹਨ, ਸਵਾਰਥੀ ਹਨ, ਮਤਲਬੀ ਹਨ। ਇੱਕ ਖਿਨ ਮੈਂ ਵਿਸਰ ਸਭ ਜਾਏ। ਤੇ ਉਹ ਸੰਸਾਰ ਦੇ ਵਿੱਚ ਜੋ ਅਸੀਂ ਆ ਕੇ ਪ੍ਰੀਤੀਆਂ ਪਾਉਂਦੇ ਹਾਂ, ਉਹ ਇੱਕ ਖਿਣ ਦੇ ਵਿੱਚ ਹੀ ਵਿਸਰ ਜਾਂਦੀਆਂ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ 1422 ਅੰਕ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਏ। ਸੱਚਾ ਸੱਚਾ ਪ੍ਰੇਮ ਪਿਆਰ, ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਏ, ਕਬਹੂ ਨਾ ਹੋਵੇ ਭੰਗ, ਨਾਨਕ ਹਰ ਗੁਣ ਗਾਈਏ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜੋ ਸੱਚਾ ਪ੍ਰੇਮ ਹੈ, ਜੋ ਅਸਲੀ ਪ੍ਰੇਮ ਹੈ, ਜੋ ਸਾਡੇ ਸਾਰੀ ਉਮਰ ਨਾਲ ਨਿਭਣ ਵਾਲਾ ਪ੍ਰੇਮ ਹੈ, ਉਹ ਇੱਕ ਪੂਰੇ ਗੁਰੂ ਤੋਂ ਪਾਇਆ ਜਾਂਦਾ ਹੈ। ਇੱਕ ਪੂਰਾ ਗੁਰੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਾਈਏ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਸੱਚਾ ਪ੍ਰੇਮ ਇੱਕ ਪੂਰੇ ਗੁਰੂ ਦੇ ਦੁਆਰਾ ਹੀ ਪਾਇਆ ਜਾਂਦਾ ਹੈ। ਕਬਹੂ ਨਾ ਹੋਵੇ ਭੰਗ, ਨਾਨਕ ਹਰ ਗੁਣ ਗਾਈਏ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰੇ ਗੁਰੂ ਦੇ ਦੁਆਰਾ ਉਸ ਸੱਚੇ ਪ੍ਰੇਮ ਨੂੰ ਪ੍ਰਾਪਤ ਕਰਦੇ ਹਾਂ, ਤਾਂ ਉਹ ਸੱਚਾ ਪ੍ਰੇਮ ਫਿਰ ਉਹ ਪੂਰਾ ਗੁਰੂ ਕਦੇ ਵੀ ਭੰਗ ਨਹੀਂ ਕਰਦਾ ਹੈ। ਭਾਵ ਉਹ ਪੂਰਾ ਗੁਰੂ ਉਸ ਸੱਚੇ ਪ੍ਰੇਮ ਨੂੰ ਸਾਡੇ ਅਖੀਰ ਵਾਲੇ ਸਵਾਸ ਤੱਕ ਨਿਭਾਉਂਦਾ ਹੈ। ਕਬਹੂ ਨਾ ਹੋਵੇ ਭੰਗ, ਨਾਨਕ ਹਰ ਗੁਣ ਗਾਈਏ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇੱਕ ਪੂਰੇ ਗੁਰੂ ਦੇ ਦੁਆਰਾ, ਪੂਰੇ ਗੁਰੂ ਦੇ ਨਾਲ ਉਹ ਸੱਚਾ ਪ੍ਰੇਮ ਪਾਉਂਦੇ ਹਾਂ, ਤਾਂ ਉਹ ਸੱਚਾ ਪ੍ਰੇਮ ਫਿਰ ਕਦੇ ਵੀ ਕਦੇ ਵੀ ਭੰਗ ਨਹੀਂ ਹੁੰਦਾ ਹੈ। ਤੇ ਉਸ ਸੱਚੇ ਪ੍ਰੇਮ ਦੇ ਵਿੱਚ ਮਿਲ ਕੇ, ਉਸ ਸੱਚੇ ਪ੍ਰੇਮ ਦੇ ਵਿੱਚ ਰਚ ਕੇ, ਉਸ ਸੱਚੇ ਪ੍ਰੇਮ ਦੇ ਵਿੱਚ ਚੰਗੀ ਤਰ੍ਹਾਂ ਘੁਲ ਕੇ ਅਸੀਂ ਫਿਰ ਹਰੀ ਦੇ ਗੁਣ ਗਾਉਂਦੇ ਰਹਿੰਦੇ ਹਾਂ। ਅੱਗੇ ਸਾਡੇ ਗੁਰੂ ਸਾਹਿਬ, ਅੱਗੇ ਸੰਤ ਕਬੀਰ ਜੀ ਲਿਖਦੇ ਹਨ ਕਿ ਪ੍ਰੀਤੀ ਪ੍ਰੀਤੀ ਬਹੁ ਸੰਸਾਰ ਮੇਂ ਨਾਨਾ ਵਿਧ ਕੀ ਹੋਏ, ਉੱਤਮ ਪ੍ਰੀਤ ਸੋ ਜਾਣੀਏ ਜੋ ਸਤਿਗੁਰੂ ਸੇ ਹੋਏ। ਪ੍ਰੀਤੀ ਬਹੁ ਸੰਸਾਰ ਮੇਂ ਨਾਨਾ ਵਿਧ ਕੀ ਹੋਏ, ਉੱਤਮ ਪ੍ਰੀਤ ਸੋ ਜਾਣੀਏ ਜੋ ਸਤਿਗੁਰੂ ਸੇ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਅੱਜ ਸੰਸਾਰ ਦੇ ਵਿੱਚ ਲੋਕ ਪ੍ਰੀਤੀਆਂ ਤਾਂ ਬਹੁਤ ਹੀ ਤਰ੍ਹਾਂ ਦੀਆਂ ਪਾਉਂਦੇ ਹਨ, ਕਿ ਅੱਜ ਸੰਸਾਰ ਦੇ ਵਿੱਚ ਲੋਕ ਆਪਣੇ ਆਪਣੇ ਮਤਲਬ ਕੱਢਣ ਦੀ ਖਾਤਰ ਪ੍ਰੀਤੀਆਂ ਤਾਂ ਬਹੁਤ ਹੀ ਪਾਉਂਦੇ ਹਨ, ਪਰ ਸਭ ਤੋਂ ਉੱਤਮ ਪ੍ਰੀਤ, ਪ੍ਰੀਤੀ ਬਹੁ ਸੰਸਾਰ ਮੇਂ ਨਾਨਾ ਵਿਧ ਕੀ ਹੋਏ, ਕਿ ਅਨੇਕ ਅੱਜ ਸੰਸਾਰ ਦੇ ਵਿੱਚ ਲੋਕ ਆਪਣਾ ਕੋਈ ਨਾ ਕੋਈ ਮਤਲਬ ਕੱਢਣ ਦੇ ਵਾਸਤੇ ਅਨੇਕਾਂ ਤਰ੍ਹਾਂ ਦੀਆਂ ਹੀ ਪ੍ਰੀਤੀਆਂ ਪਾਉਂਦੇ ਹਨ, ਪਰ ਸਭ ਤੋਂ ਉੱਤਮ ਪ੍ਰੀਤ, ਉੱਤਮ ਪ੍ਰੀਤ ਸੋ ਜਾਣੀਏ ਜੋ ਸਤਿਗੁਰੂ ਸੇ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਸਭ ਤੋਂ ਉੱਤਮ ਪ੍ਰੀਤ, ਕਿ ਸਭ ਤੋਂ ਉੱਤਮ ਪ੍ਰੀਤ ਜੇ ਕੋਈ ਹੈ ਤਾਂ ਉਹ ਇੱਕ ਸਤਿਗੁਰੂ ਦੇ ਨਾਲ ਹੀ ਕੀਤੀ ਜਾਂਦੀ ਹੈ। ਕਿ ਸਭ ਤੋਂ ਉੱਤਮ ਪ੍ਰੀਤ ਜੇ ਕੋਈ ਹੈ ਤਾਂ ਉਹ ਸਭ ਤੋਂ ਉੱਤਮ ਦੀ ਪ੍ਰੀਤ ਇੱਕ ਪੂਰੇ ਸਤਿਗੁਰੂ ਦੇ ਨਾਲ ਹੀ ਕੀਤੀ ਜਾਂਦੀ ਹੈ। ਇੱਕ ਪੂਰਾ ਸਤਿਗੁਰੂ ਹੀ ਉਸ ਉੱਤਮ ਪ੍ਰੀਤ ਨੂੰ ਸਾਡੇ ਆਖਰੀ ਸਵਾਸ ਤੱਕ ਨਿਭਾਉਂਦਾ ਹੈ, ਭਾਵ ਸਾਡੇ ਆਖਰੀ ਸਵਾਸ ਤੱਕ ਸਾਡੇ ਅੰਗ ਸੰਗ ਰਹਿੰਦਾ ਹੈ, ਸਾਡੀ ਰੱਖਿਆ ਕਰਦਾ ਹੈ, ਸਾਡੇ ਸਾਰੇ ਕਾਰਜ ਰਾਸ ਕਰਦਾ ਹੈ ਤੇ ਸਾਡਾ ਬਾਡੀਗਾਰਡ ਬਣ ਕੇ ਹਰ ਘੰਟੇ ਦਿਨ ਰਾਤ ਹੀ ਸਾਡੇ ਨਾਲ ਰਹਿੰਦਾ ਹੋਇਆ ਸਾਨੂੰ ਮਹਿਸੂਸ ਹੁੰਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 488 ਅੰਕ ਤੇ, 488 ਅੰਕ ਤੇ ਸੰਤ ਫਰੀਦ ਜੀ ਲਿਖਦੇ ਹਨ। 488 ਅੰਕ ਤੇ ਭਗਤ ਫਰੀਦ ਜੀ ਲਿਖਦੇ ਹਨ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਿ ਜਿਨ੍ਹਾਂ ਦੀ ਦਿਲ ਤੋਂ ਲੈ ਕੇ ਆਪਣੇ ਗੁਰੂ ਦੇ ਨਾਲ ਪ੍ਰੀਤੀ ਹੁੰਦੀ ਹੈ, ਉਹੀ ਸੱਚੇ ਹੁੰਦੇ ਹਨ। ਕਿ ਜਿਨ੍ਹਾਂ ਦੀ ਦਿਲ ਤੋਂ ਲੈ ਕੇ ਆਪਣੇ ਗੁਰੂ ਦੇ ਨਾਲ ਪ੍ਰੀਤੀ ਹੁੰਦੀ ਹੈ, ਉਹ ਇਨਸਾਨ ਹੀ ਸੱਚੇ ਹੁੰਦੇ ਹਨ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੈ ਤੇ ਮੁਖ ਦੇ ਉੱਤੇ ਕੁਝ ਹੋਰ ਹੈ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਲੋਕ ਕੱਚੇ ਲੋਕ ਹਨ, ਉਹਨਾਂ ਦੀ ਪ੍ਰੀਤੀ ਦੇ ਉੱਤੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਸੋ ਈਸ਼ਵਰ ਨੂੰ ਕਹਿੰਦੇ ਹਨ, ਸੋ ਉਸ ਈਸ਼ਵਰ ਨੂੰ ਕਹਿੰਦੇ ਹਨ, ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜਿੰਨੀ ਦੇਰ ਤੱਕ ਅਸੀਂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ, ਉਹਨਾਂ ਤੋਂ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖਦੇ ਨਹੀਂ ਹਾਂ, ਤਾਂ ਉਨੀ ਦੇਰ ਤੱਕ ਸਾਡੀ ਉਸ ਈਸ਼ਵਰ ਦੇ ਨਾਲ ਕਦੇ ਵੀ, ਕਦੇ ਵੀ, ਕਦੇ ਵੀ ਪ੍ਰੀਤ ਨਹੀਂ ਹੋ ਸਕਦੀ ਹੈ। ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਕਿ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਉਸ ਦੇ ਨਾਲ ਸਾਡੀ ਕਦੇ ਵੀ, ਕਦੇ ਵੀ, ਕਦੇ ਵੀ ਪ੍ਰੀਤੀ ਨਹੀਂ ਪੈ ਸਕਦੀ। ਅੰਧਾ ਕਿਆ ਕਰੇ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜਿੰਨੀ ਦੇਰ ਤੱਕ ਇਹ ਇਨਸਾਨ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਨਹੀਂ ਦੇਖਦਾ, ਉਨੀ ਦੇਰ ਤੱਕ ਇਹ ਇਨਸਾਨ ਇੱਕ ਅੰਨ੍ਹਿਆਂ ਦੀ ਤਰ੍ਹਾਂ ਹੀ ਤੁਰਿਆ ਫਿਰਦਾ ਹੈ। ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਉਸ ਦੇ ਨਾਲ ਪ੍ਰੀਤ ਨਹੀਂ ਪੈ ਸਕਦੀ, ਤੇ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਇਹ ਇਨਸਾਨ ਅੰਨ੍ਹਾ ਹੀ ਤੁਰਿਆ ਫਿਰਦਾ ਹੈ। ਸੋ ਦੇਖੇ ਬਿਨ ਪ੍ਰੀਤ ਨਾ ਉਪਜੇ, ਅੰਧਾ ਕਿਆ ਕਰੇ। ਤੇ ਇਹ ਮਨੁੱਖ ਅੰਨ੍ਹਾ ਹੀ ਤੁਰਿਆ ਫਿਰਦਾ ਹੈ, ਤੇ ਇੱਕ ਅੰਨ੍ਹਾ ਵਿਅਕਤੀ ਕੀ ਕਰ ਸਕਦਾ ਹੈ? ਅੱਗੇ ਆਸਾ ਦੀ ਵਾਰ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਸੋ ਜਨ ਸੁਘੜ ਸਿਆਣੇ RAM ਰਾਜੇ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਸੋ ਜਨ ਸੁਘੜ ਸਿਆਣੇ RAM ਰਾਜੇ। ਸ੍ਰੀ ਗੁਰੂ ਨਾਨਕ ਦੇਵ ਜੀ ਆਸਾ ਦੀ ਵਾਰ ਦੇ ਵਿੱਚ ਲਿਖਦੇ ਹਨ ਕਿ ਜਿਨ੍ਹਾਂ ਦੇ ਅੰਤਰ, ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਸ ਈਸ਼ਵਰ ਦੀ ਪ੍ਰੀਤ ਹੈ, ਉਹ ਜਨ, ਉਹ ਇਨਸਾਨ ਬਹੁਤ ਹੀ ਸੁਘੜ ਤੇ ਸਿਆਣੇ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਆਸਾ ਦੀ ਵਾਰ ਦੇ ਵਿੱਚ ਲਿਖਦੇ ਹਨ ਕਿ ਜਿਨ੍ਹਾਂ ਦੇ ਅੰਦਰ ਉਸ ਹਰੀ ਦੀ ਪ੍ਰੀਤ ਪੈਦਾ ਹੋ ਗਈ ਹੈ, ਉਹ ਇਨਸਾਨ ਬਹੁਤ ਹੀ ਜ਼ਿਆਦਾ ਸਿਆਣੇ ਤੇ ਸੁਘੜ ਵੀ ਹਨ। ਅੱਗੇ 694 ਅੰਕ ਤੇ, 694 ਅੰਕ ਤੇ ਸੰਤ ਰਵਿਦਾਸ ਜੀ ਲਿਖਦੇ ਹਨ, ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਅ ਬਿਨਾ ਭਗਤੀ ਨਹੀਂ ਹੋਏ ਤੇਰੀ। ਸੰਤ ਰਵਿਦਾਸ ਜੀ 694 ਅੰਕ ਤੇ ਲਿਖਦੇ ਹਨ ਕਿ ਇੱਕ ਪੂਰੇ ਸਾਧੂ ਦੀ ਸੰਗਤ ਕੀਤੇ ਤੋਂ ਬਿਨਾਂ, ਕਿ ਇੱਕ ਪੂਰੇ ਸਾਧੂ ਦੀ ਸੰਗਤ ਕੀਤੇ ਤੋਂ ਬਿਨਾਂ ਸਾਡੇ ਅੰਦਰ ਉਸ ਈਸ਼ਵਰ ਦੇ ਬਾਰੇ ਕਦੇ ਵੀ, ਕਦੇ ਵੀ ਪ੍ਰੀਤੀ ਪੈਦਾ ਨਹੀਂ ਹੋ ਸਕਦੀ ਤੇ ਉਸ ਪ੍ਰੀਤੀ ਤੋਂ ਬਿਨਾਂ ਉਸ ਈਸ਼ਵਰ ਦੀ ਭਗਤੀ ਨਹੀਂ ਹੋ ਸਕਦੀ। ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨਾਂ ਭਗਤੀ ਨਹੀਂ ਹੋਏ ਤੇਰੀ। ਸੰਤ ਰਵਿਦਾਸ ਜੀ ਕਹਿੰਦੇ ਹਨ ਕਿ ਇੱਕ ਪੂਰੇ ਸਾਧੂ ਦੀ ਸੰਗਤ ਕੀਤੇ ਤੋਂ ਬਿਨਾਂ ਸਾਡੇ ਅੰਦਰ ਈਸ਼ਵਰ ਦੀ ਉਹ ਸੱਚੀ ਪ੍ਰੀਤੀ ਪੈਦਾ ਨਹੀਂ ਹੋ ਸਕਦੀ ਤੇ ਉਸ ਈਸ਼ਵਰ ਦੀ ਸੱਚੀ ਪ੍ਰੀਤੀ ਤੋਂ ਬਿਨਾਂ ਅਸੀਂ ਉਸ ਈਸ਼ਵਰ ਦੀ ਭਗਤੀ ਕਦੇ ਵੀ ਨਹੀਂ ਕਰ ਸਕਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਸੱਚੀ ਪ੍ਰੀਤ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਸਤਿਗੁਰੂ ਦੇ ਨਾਲ ਹੀ ਪਾਉਣੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਅਨੁਸਾਰ ਸੱਚੀ ਪ੍ਰੀਤ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੇ ਨਾਲ ਹੀ ਪਾਉਣੀ ਹੈ, ਹੋਰ ਕਿਸੇ ਦੇ ਨਾਲ ਨਹੀਂ ਪਾਉਣੀ ਹੈ। ਜਦੋਂ ਅਸੀਂ ਸੱਚੀ ਪ੍ਰੀਤ ਇੱਕ ਪੂਰਨ ਗੁਰੂ ਦੇ ਨਾਲ ਪਾਵਾਂਗੇ ਤਾਂ ਫਿਰ ਦੇਖਣਾ ਕਿ ਉਹ ਪੂਰਨ ਗੁਰੂ ਹਰ ਸਮੇਂ ਹੀ ਸਾਡੇ ਅੰਗ ਸੰਗ ਹੀ ਰਹਿੰਦਾ ਹੈ। ਤੇ ਜਦੋਂ ਉਹ ਪੂਰਨ ਗੁਰੂ ਹਰ ਸਮੇਂ ਸਾਡੇ ਅੰਗ, ਹਰ ਸਮੇਂ ਜਦੋਂ ਉਹ ਪੂਰਨ ਗੁਰੂ ਹਰ ਸਮੇਂ ਹੀ ਸਾਡੇ ਅੰਗ ਸੰਗ ਹੀ ਰਹਿੰਦਾ ਹੋਵੇਗਾ, ਜਦੋਂ ਉਹ ਪੂਰਨ ਗੁਰੂ ਹਰ ਸਮੇਂ ਹੀ ਸਾਡੇ ਅੰਗ ਸੰਗ ਰਹਿੰਦਾ ਹੋਵੇਗਾ, ਤਾਂ ਫਿਰ ਦੇਖਣਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਦਾ ਹੀ, ਸਦਾ ਹੀ ਆਨੰਦ ਬਣਿਆ ਰਹੇਗਾ ਤੇ ਸਾਡੇ ਸਾਰੇ ਹੀ ਕਾਰਜ ਰਾਸ ਹੋਣਗੇ। ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਸਦਾ ਵਾਸਤੇ ਮੁੱਕ ਜਾਂਦੀ ਹੈ ਜਦੋਂ ਅਸੀਂ ਇੱਕ ਪੂਰਨ ਸਤਿਗੁਰੂ ਦੇ ਨਾਲ ਆਪਣੀ ਸੱਚੀ ਪ੍ਰੀਤ ਜੋੜਦੇ ਹਾਂ। ਅਸੀਂ ਇੱਕ ਪੂਰਨ ਸਤਿਗੁਰੂ ਦੇ ਨਾਲ ਆਪਣੀ ਸੱਚੀ ਪ੍ਰੀਤ ਜੋੜਦੇ ਹਾਂ, ਅਸੀਂ ਧਰਮ ਦੇ ਨਾਂ ਤੇ ਬਣਾਏ ਹੋਏ ਅਨੇਕਾਂ ਤਰ੍ਹਾਂ ਦੇ ਵਹਿਮਾਂ ਭਰਮਾਂ ਤੇ ਕਰਮਾਂ ਕਾਂਡਾਂ ਦੇ ਵਿੱਚੋਂ ਸਦਾ ਵਾਸਤੇ ਹੀ ਨਿਕਲ ਜਾਂਦੇ ਹਾਂ। ਸਾਨੂੰ ਅਸਲੀ ਧਰਮ ਦੀ ਸੋਝੀ ਆ ਜਾਂਦੀ ਹੈ, ਜਿਸ ਕਰਕੇ ਸਾਡਾ ਬਹੁਤ ਹੀ ਸਾਰਾ ਕੀਮਤੀ ਪੈਸਾ ਤੇ ਕੀਮਤੀ ਸਮਾਂ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਸਾਡਾ ਜੀਵਨ ਸਦਾ ਵਾਸਤੇ ਹੀ ਸਫਲ ਹੋ ਜਾਂਦਾ ਹੈ ਤੇ ਅਸੀਂ ਹਰ ਵਕਤ ਹੀ ਆਨੰਦ ਦੇ ਵਿੱਚ ਰਹਿੰਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਡੇ ਘਟ ਦੇ ਅੰਦਰ, ਅਸੀਂ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਉਸ ਈਸ਼ਵਰ ਦੇ ਨਾਲ ਤੇ ਉਸ ਪੂਰੇ ਗੁਰੂ ਦੇ ਨਾਲ ਉਸ ਸੱਚੀ ਪ੍ਰੀਤ ਨੂੰ ਜੋੜਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।